ਹਰ ਵਾਰ ਜਿਹੜੀਆਂ ਤਰੀਕਾਂ ਨੇ ਉਹ ਬਦਲ ਜਾਂਦੀਆਂ ਨੇ, ਪ੍ਰਕਾਸ਼ ਪੁਰਬ ਦੀਆਂ, ਸ਼ਹੀਦੀ ਦਿਹਾੜੇ ਦੀਆਂ, ਜੋਤੀ ਜੋਤ ਦਿਵਸ ਦੀਆਂ, ਦੀਵਾਲੀ ਦੀਆਂ, ਲੋਹੜੀ ਦੀਆਂ, ਵਿਸਾਖੀ ਦੀਆਂ, ਹੈ ਨਾ? ਇਹ ਕਿਉਂ ਤਰੀਕਾਂ ਬਦਲਦੀਆਂ ਰਹਿੰਦੀਆਂ ਨੇ? ਵਜ੍ਹਾ ਜੇ ਜਾਣਨ ਦੀ ਕੋਸ਼ਿਸ਼ ਕਰੀਏ ਕੀ ਆ, ਜਾਂ ਕੈਲੰਡਰ ਸਾਇੰਸ ਕੀ ਆ, ਨਾਨਕਸ਼ਾਹੀ ਕੈਲੰਡਰ ਕੀ ਆ, ਮੂਲ ਨਾਨਕਸ਼ਾਹੀ ਕੈਲੰਡਰ ਕੀ ਆ?
ਐਕਚੁਅਲ ਦੇ ਵਿੱਚ ਨਾਨਕਸ਼ਾਹੀ ਕੈਲੰਡਰ ਕੀ ਹੈ ਤੇ ਮੂਲ ਨਾਨਕਸ਼ਾਹੀ ਕੈਲੰਡਰ ਕੀ ਸੀ, ਆਪਾਂ ਨੂੰ ਇਹ ਗੱਲ ਸੋਚਣੀ ਪਏਗੀ। ਇਹ ਸੀ ਲਫ਼ਜ਼ ਮੈਂ ਇਸ ਕਰਕੇ ਵਰਤ ਰਿਹਾ ਕਿਉਂਕਿ ਜਿਹੜਾ ਇਹ ਮੂਲ ਨਾਨਕਸ਼ਾਹੀ ਕੈਲੰਡਰ ਸੀ ਨਾ, ਇਹ ਹੁਣ ਇਹਦੀ ਸਮਾਪਤੀ ਹੋ ਚੁੱਕੀ ਹੈ, ਇਹ ਹੁਣ ਵਰਤਿਆ ਨਹੀਂ ਜਾਂਦਾ। ਸਿੱਖ ਕੌਮ ਕੋਲ ਆਪਣਾ ਕੋਈ ਕੈਲੰਡਰ ਨਹੀਂ ਸੀ। ਹੋਇਆ ਕਿ ਕੋਈ ਵੀ ਗੁਰਪੁਰਬ, ਕੋਈ ਵੀ ਸ਼ਹੀਦੀ ਪੁਰਬ ਜਾਂ ਇਤਿਹਾਸਕ ਦਿਹਾੜੇ ਜਦੋਂ ਮਨਾਉਣੇ ਹੁੰਦੇ ਸੀ, ਇਹ ਜੰਤਰੀ 'ਤੇ ਆਧਾਰਿਤ ਮਨਾਏ ਜਾਂਦੇ ਸੀ।
ਮੈਂ ਆਪਣੀ ਜੇ ਗੱਲ ਕਰਾਂ, ਮੰਨ ਲਓ ਮੇਰਾ ਹੁਣ ਜਨਮ ਦਿਨ 18 ਫਰਵਰੀ ਨੂੰ ਹੁੰਦਾ ਆ, ਠੀਕ ਹੈ ਜੀ।
ਜੀ।
ਮੈਂ ਨਹੀਂ ਕਦੀ ਦੇਖਿਆ ਕਿ ਮੇਰਾ ਜਨਮ ਦਿਨ ਕਦੀ 18 ਫਰਵਰੀ ਦੀ ਜਗ੍ਹਾ 'ਤੇ ਮੈਂ 15 ਨੂੰ, 16 ਨੂੰ ਮਨਾ ਲਿਆ ਹੋਵੇ ਜਾਂ ਕਦੀ 21, 22 ਨੂੰ ਮਨਾ ਲਿਆ ਹੋਵੇ। ਮੈਂ ਤਾਂ ਹਰ ਸਾਲ ਆਪਣਾ 18 ਫਰਵਰੀ ਨੂੰ ਮਨਾ ਰਿਹਾ, ਮੇਰੇ ਜਨਮ ਦਿਨ ਤਰੀਕ ਤਾਂ ਅੱਗੇ ਪਿੱਛੇ ਕਦੀ ਹੋਈ ਨਹੀਂ।
ਜੀ ਬਿਲਕੁਲ। ਨਹੀਂ ਹੋਈ।
ਫਿਰ ਇਹ ਡੇਟਾਂ ਕਿਉਂ ਅੱਗੇ ਪਿੱਛੇ ਹੋ ਜਾਂਦੀਆਂ?
ਇੱਕੋ ਹੀ ਰੀਜ਼ਨ ਹੈ ਜੀ, ਵਜੂਦ ਖਤਮ ਕਰਨਾ।
ਹੂੰ
ਤੁਸੀਂ ਨੋਟ ਕਰੋ, ਸਵੇਰੇ ਉੱਠ ਕੇ ਬੰਦਾ ਫੋਨ ਖੋਲ੍ਹਦਾ ਅਤੇ ਸਟੇਟਸ ਆਇਆ ਹੁੰਦਾ ਵੀ ਗੁਰੂ ਅਮਰਦਾਸ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਹੋਣ ਜੀ, ਅਤੇ ਅਗਲਾ ਸਟੇਟਸ ਵੇਖ ਕੇ ਉਹਨੂੰ ਨਾਲ ਹੀ ਲਿਖਦਾ ਸੈਂਡ ਮੀ।
ਹੂੰ ਹੂੰ
ਉੱਥੇ ਜਦੋਂ ਰਿਪਲਾਈ ਆਉਂਦਾ, ਉਹ ਵੀਡੀਓ ਆ ਜਾਂਦੀ ਹੈ, ਉਸੇ ਸਟੇਟਸ ਨੂੰ ਉਹ ਪਾ ਦਿੰਦਾ ਮਨਾਇਆ ਗਿਆ ਉਹ ਮਨਾਇਆ ਗਿਆ ਗੁਰਪੁਰਬ।
ਕਾਪੀ ਕਰੀ ਜਾਂਦੇ ਹਾਂ। ਹੂੰ
ਬਸ ਇੰਨੀ ਕੁ ਗੱਲ ਆ। ਅਤੇ ਧਰਮ ਦੀਆਂ ਗੱਲਾਂ ਜਾਂ ਗੁਰਪੁਰਬ ਨੇ ਜਾਂ ਹੋਰ ਸਾਡੇ ਇਤਿਹਾਸਕ ਦਿਹਾੜੇ ਨੇ, ਇਹ ਮੋਬਾਈਲ ਦੇ ਸਟੇਟਸਾਂ ਤੱਕ ਰਹਿ ਗਏ ਬਸ। ਹਾਂਜੀ।
ਫਿਰ ਹੁਣ ਅੱਜ ਜਿਹੜਾ ਆਪਾਂ ਕੈਲੰਡਰ ਦੇਖ ਰਹੇ ਹਾਂ, ਇਹ ਆਪਣੇ ਕੋਲ ਕਿਹੜਾ ਕੈਲੰਡਰ ਆ?
ਅਸਲ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਅੰਦਰੋਂ ਕੁਝ ਸਿਆਸੀ ਤਾਕਤਾਂ ਸੀ ਜੀ, ਉਹ ਚਾਹੁੰਦੇ ਸੀ ਵੀ ਇਹ ਚੀਜ਼ ਜਿਹੜੀ ਕੀ ਹੈ ਵੱਖਰੀ ਨਾ ਹੋਵੇ, ਕਿਉਂਕਿ ਉਸ ਤੋਂ ਪਹਿਲਾਂ ਹਿੰਦੂ ਵੀਰ ਅਤੇ ਸਿੱਖ ਵੀਰ ਇਹ ਇਕੱਠੇ ਚੱਲ ਰਹੇ ਸੀ ਇੱਕੋ ਜੰਤਰੀ ਦੇ ਆਧਾਰਿਤ।
ਹੂੰ ਹੂੰ।
ਜਦੋਂ ਇਹ ਅਲੱਗ ਕੀਤੀ ਗਈ ਤਾਂ ਇਹ ਗੱਲ ਕਹੀ ਗਈ ਸਿੱਖਾਂ ਅਤੇ ਹਿੰਦੂਆਂ ਦੇ ਵਿੱਚ ਪਾੜ ਪੈ ਜਾਏਗਾ ਜੀ, ਹੁਣ ਤੱਕ ਤਾਂ ਕੈਲੰਡਰ ਦੇ ਰੂਪ 'ਚ ਇਕੱਠੇ ਚੱਲਦੇ ਸੀਗੇ।